ਅਕਸਰ ਆਪਾਂ ਆਪਣੇ ਬਜ਼ੁਰਗਾਂ ਨੂੰ ਇਹ ਕਹਿੰਦੇ ਹੋਏ ਸੁਣਦੇ ਹਾਂ ਕਿ ਕਾਸ਼ ਉਸ ਸਮੇਂ ਮੈਂ ਪੈਸੇ ਸੇਵ ਕੀਤੇ ਹੁੰਦੇ ਤਾਂ ਅੱਜ ਮੇਰੇ ਕੋਲ ਲੱਖਾਂ ਰੁਪਏ ਹੋਣੇ ਸੀ। ਉਸ ਸਮੇਂ ਜੇ ਮੈਂ ਪ੍ਰਾਪਰਟੀ ਵਿੱਚ ਇਨਵੈਸਟ ਕੀਤਾ ਹੁੰਦਾ ਤਾਂ ਅੱਜ ਮੈਂ ਕਰੋੜਪਤੀ ਹੁੰਦਾ। ਜੇ ਉਸ ਸਮੇਂ ਮੈਂ ਅਯਾਸ਼ੀਆਂ ਵਿੱਚ ਪੈਸੇ ਬਰਬਾਦ ਨਾ ਕਰਦਾ ਤਾਂ ਅੱਜ ਮੈਂ ਅਮੀਰਾਂ ਦੀ ਜ਼ਿੰਦਗੀ ਜੀ ਰਿਹਾ ਹੁੰਦਾ। ਪਰ ਉਸ ਸਮੇਂ ਨੂੰ ਵਾਪਸ ਤਾਂ ਨਹੀਂ ਲਿਆਂਦਾ ਜਾ ਸਕਦਾ। ਹਾਂ, ਪਰ ਆਪਾਂ ਉਹਨਾਂ ਤੋਂ ਸਬਕ ਜ਼ਰੂਰ ਸਿੱਖ ਸਕਦੇ ਹਾਂ। ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਵੀ ਇਹ ਗਲਤੀਆਂ ਰਿਪੀਟ ਨਾ ਕਰੋ, ਇਸ ਲਈ ਜ਼ਰੂਰੀ ਹੈ ਕਿ ਤੁਸੀਂ 20s ਦੀ ਉਮਰ ਤੋਂ ਹੀ ਫਾਈਨੈਂਸ਼ੀਅਲ ਸਟੇਬਿਲਿਟੀ ਤੇ ਕੰਮ ਕਰਨਾ ਸ਼ੁਰੂ ਕਰ ਦਿਓ। 20s ਇੱਕ ਅਜਿਹੀ ਉਮਰ ਹੈ ਜਿਸ ਵਿੱਚ ਲੋਕ ਪੈਸਾ ਕਮਾਉਣਾ ਸ਼ੁਰੂ ਕਰਦੇ ਹਨ, ਇਨਵੈਸਟਿੰਗ ਕਰਦੇ ਹਨ, ਫਾਈਨੈਂਸ਼ੀਅਲ ਗੋਲਸ ਸੈੱਟ ਕਰਦੇ ਹਨ। ਇਸ ਦੇ ਨਾਲ ਹੀ ਉਹ ਕੁਝ ਅਜਿਹੀਆਂ ਗਲਤੀਆਂ ਵੀ ਕਰਦੇ ਨੇ ਜਿਸ ਨਾਲ ਉਹਨਾਂ ਨੂੰ ਭਾਰੀ ਨੁਕਸਾਨ ਝੱਲਣਾ ਪੈਂਦਾ ਹੈ। ਜੇ ਤੁਸੀਂ ਵੀ ਅਜੇ 20s ਵਿੱਚ ਹੀ ਹੋ ਅਤੇ ਫਾਈਨੈਂਸ਼ੀਅਲੀ ਸਟੇਬਲ ਹੋਣਾ ਚਾਹੁੰਦੇ ਹੋ ਤਾਂ ਇਹ ਐਪੀਸੋਡ ਐਂਡ ਤੱਕ ਜ਼ਰੂਰ ਦੇਖਣਾ। ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ ਕਿ ਜੇ ਤੁਸੀਂ ਵੀ ਸਿੱਖਣਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਜ਼ਿਆਦਾ ਪੈਸਾ ਕਮਾਇਆ ਜਾਂਦਾ ਹੈ ਅਤੇ ਪੈਸੇ ਨੂੰ ਕਿੱਦਾਂ ਵਧਾਇਆ ਜਾਂਦਾ ਹੈ, ਤਾਂ Investor Panjab ਨੂੰ ਹੁਣੇ ਸਬਸਕ੍ਰਾਈਬ ਕਰ ਲਵੋ। ਅਜਿਹੇ ਮੌਕੇ ਵਾਰ-ਵਾਰ ਨਹੀਂ ਆਉਂਦੇ। ਅੱਜ ਮੈਂ ਤੁਹਾਨੂੰ 5 money traps ਜਾਂ ਇੰਜ ਕਹਿ ਲਓ ਕਿ 5 ਫਾਈਨੈਂਸ਼ੀਅਲ ਮਿਸਟੇਕਸ ਬਾਰੇ ਦੱਸਣ ਜਾ ਰਿਹਾ ਹਾਂ, ਜਿਨ੍ਹਾਂ ਨੂੰ ਤੁਹਾਨੂੰ ਹਰ ਹਾਲਤ ਵਿੱਚ ਅਵੋਇਡ ਕਰਨਾ ਚਾਹੀਦਾ ਹੈ। ਇਸ ਦੇ ਨਾਲ ਹੀ ਵੀਡੀਓ ਦੇ ਅਖੀਰ ਵਿੱਚ ਮੈਂ 3 ਫਾਈਨੈਂਸ਼ੀਅਲ ਟਿਪਸ ਵੀ ਦੇਵਾਂਗਾ ਜੋ ਤੁਹਾਨੂੰ ਫਾਈਨੈਂਸ਼ੀਅਲ ਸਟੇਬਿਲਿਟੀ ਹਾਸਲ ਕਰਨ ਵਿੱਚ ਮਦਦ ਕਰਨਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ 5 ਮਨੀ ਮਿਸਟੇਕਸ ਬਾਰੇ ਜਿਨ੍ਹਾਂ ਨੂੰ ਤੁਸੀਂ ਅਵੋਇਡ ਕਰਨਾ ਹੈ। Mistake number 1, over spending. ਜਦੋਂ ਲੋਕ 20s ਵਿੱਚ ਹੁੰਦੇ ਨੇ ਤਾਂ ਉਦੋਂ ਉਹ ਅਜਿਹੇ ਖਰਚੇ ਕਰਦੇ ਨੇ ਜਿਨ੍ਹਾਂ ਦੀ ਕੋਈ ਜ਼ਰੂਰਤ ਹੀ ਨਹੀਂ ਹੁੰਦੀ। ਅਜਿਹੇ ਖਰਚੇ ਲੋਕ ਦੂਜਿਆਂ ਨੂੰ ਵੇਖ ਕੇ ਕਰਦੇ ਹਨ। ਜੇ ਮੇਰੇ ਦੋਸਤ ਕੋਲ ਇੱਕ ਵਧੀਆ ਬਾਈਕ ਹੈ ਤਾਂ ਮੈਨੂੰ ਵੀ ਬਿਲਕੁਲ ਉਹੀ ਬਾਈਕ ਚਾਹੀਦੀ ਹੈ। ਮੇਰਾ ਦੋਸਤ ਜੇ ਮਹਿੰਗੇ ਬ੍ਰਾਂਡਸ ਦੇ ਸ਼ੂਜ਼ ਪਾਉਂਦਾ ਹੈ ਤਾਂ ਮੈਨੂੰ ਵੀ ਉਹੀ ਸ਼ੂਜ਼ ਚਾਹੀਦੇ ਹਨ, ਫਿਰ ਭਾਵੇਂ ਉਸ ਲਈ ਕਿੰਨੇ ਹੀ ਪੈਸੇ ਕਿਉਂ ਨਾ ਦੇਣੇ ਪੈਣ। ਪਰ ਇੱਕ ਪਲ ਵਾਸਤੇ ਦਿਮਾਗ ਤੇ ਜ਼ੋਰ ਪਾ ਕੇ ਜਰਾ ਸੋਚੋ ਕਿ ਇੱਦਾਂ ਕਰਨ ਨਾਲ ਕੀ ਹੋਵੇਗਾ। ਇੱਕ ਟੈਂਪਰੇਰੀ ਦਿਖਾਵੇ ਲਈ ਤੁਸੀਂ ਆਪਣੀ ਸੇਵਿੰਗਸ ਦਾ ਵੱਡਾ ਅਮਾਉਂਟ ਖਰਚ ਕਰ ਦੇਵੋਗੇ, ਪਰ ਉਹੀ ਅਮਾਉਂਟ ਤੁਸੀਂ ਅਜਿਹੀ ਜਗ੍ਹਾ ਇਨਵੈਸਟ ਕਰ ਸਕਦੇ ਸੀ ਜਿੱਥੋਂ ਤੁਹਾਨੂੰ ਇੰਟਰਸਟ ਦੇ ਰੂਪ ਵਿੱਚ ਵਧੀਆ ਕਮਾਈ ਹੋ ਜਾਣੀ ਸੀ। ਇਸ ਲਈ ਅਜਿਹੀ ਕੋਈ ਗਲਤੀ ਨਾ ਕਰੋ ਜਿਸ ਵਾਸਤੇ ਤੁਹਾਨੂੰ ਬਾਅਦ ਵਿੱਚ ਪਛਤਾਉਣਾ ਪਵੇ। ਸਿੱਧਾ ਸਿੱਧਾ ਕਹਿਣ ਦਾ ਮਤਲਬ ਇਹ ਹੈ ਕਿ ਦੂਜਿਆਂ ਨੂੰ ਦੇਖ ਕੇ ਓਵਰ ਸਪੈਂਡਿੰਗ ਨਾ ਕਰੋ। ਹਮੇਸ਼ਾ ਆਪਣੇ ਨੀਡਸ ਅਤੇ ਵਾਂਟਸ ਨੂੰ ਪਹਿਚਾਣੋ ਅਤੇ ਓਨਾ ਹੀ ਖਰਚ ਕਰੋ ਜਿੰਨੇ ਨਾਲ ਤੁਸੀਂ ਇੱਕ ਵਧੀਆ ਜ਼ਿੰਦਗੀ ਜੀ ਸਕਦੇ ਹੋ। ਦੂਸਰੀ ਮਿਸਟੇਕ ਹੈ ਰਿਟਾਇਰਮੈਂਟ ਪਲੈਨਿੰਗ ਨਾ ਕਰਨਾ। ਬਹੁਤ ਸਾਰੇ ਲੋਕਾਂ ਨੂੰ ਇਹ ਫਨੀ ਲੱਗ ਰਿਹਾ ਹੋਵੇਗਾ ਕਿ 20s ਵਿੱਚ ਆਪਣੀ ਰਿਟਾਇਰਮੈਂਟ ਦੀ ਪਲੈਨਿੰਗ ਕੌਣ ਕਰਦਾ ਹੈ, ਕਿਉਂਕਿ ਇਹ ਸਮਾਂ ਤਾਂ ਪੈਸੇ ਉਡਾਉਣ ਦਾ ਹੁੰਦਾ ਹੈ। ਰਿਟਾਇਰਮੈਂਟ ਦੀ ਪਲੈਨਿੰਗ ਤਾਂ 40s ਦੇ ਬਾਅਦ ਵੀ ਹੋ ਜਾਵੇਗੀ, ਹੁਣ ਤਾਂ ਐਸ਼ ਕਰਨ ਦੇ ਦਿਨ ਹਨ। ਜੇ ਤੁਸੀਂ ਵੀ ਇੱਦਾਂ ਸੋਚਦੇ ਹੋ ਤਾਂ ਤੁਸੀਂ ਵੀ ਉਹਨਾਂ ਲੱਖਾਂ ਲੋਕਾਂ ਵਿੱਚੋਂ ਇੱਕ ਹੋ ਜਿਨ੍ਹਾਂ ਕੋਲ ਆਪਣੇ ਬੁਢਾਪੇ ਵਿੱਚ ਕੋਈ ਪੈਸਾ ਨਹੀਂ ਹੁੰਦਾ ਅਤੇ ਫਾਈਨੈਂਸ਼ੀਅਲੀ ਪੂਰੀ ਤਰ੍ਹਾਂ ਆਪਣੇ ਬੱਚਿਆਂ ਤੇ ਡਿਪੈਂਡ ਹੋ ਜਾਂਦੇ ਨੇ। ਇਹ ਉਹੀ ਲੋਕ ਨੇ ਜਿਨ੍ਹਾਂ ਦੇ ਬੱਚੇ ਜਦੋਂ ਉਹਨਾਂ ਦੀਆਂ ਫਾਈਨੈਂਸ਼ੀਅਲ ਨੀਡਸ ਪੂਰੀਆਂ ਨਹੀਂ ਕਰ ਪਾਉਂਦੇ ਤਾਂ ਉਹ ਗੁਆਂਢੀਆਂ ਦੇ ਨਾਲ ਬੈਠ ਕੇ ਆਪਣੇ ਬੱਚਿਆਂ ਬਾਰੇ ਚੁਗਲੀਆਂ ਕਰਦੇ ਹਨ। ਪਰ ਉਹ ਇਹ ਨਹੀਂ ਸੋਚਦੇ ਕਿ ਜੇ ਉਹਨਾਂ ਨੇ ਅਰਲੀ ਏਜ ਵਿੱਚ ਆਪਣੀ ਰਿਟਾਇਰਮੈਂਟ ਪਲੈਨਿੰਗ ਕੀਤੀ ਹੁੰਦੀ ਤਾਂ ਅੱਜ ਉਹਨਾਂ ਦਾ ਬੁਢਾਪਾ ਬਹੁਤ ਸੌਖਾ ਹੋਣਾ ਸੀ। ਇਸ ਦੇ ਨਾਲ ਹੀ ਉਹਨਾਂ ਨੂੰ ਪਾਈ ਪਾਈ ਲਈ ਆਪਣੇ ਬੱਚਿਆਂ ਤੇ ਨਿਰਭਰ ਨਹੀਂ ਹੋਣਾ ਪੈਂਦਾ। ਦੋਸਤੋ, ਜੇ ਤੁਸੀਂ ਵੀ ਬੁਢਾਪੇ ਵਿੱਚ ਆਪਣੇ ਬੱਚਿਆਂ ਤੇ ਬੋਝ ਨਹੀਂ ਬਣਨਾ ਚਾਹੁੰਦੇ ਅਤੇ ਚਾਹੁੰਦੇ ਹੋ ਕਿ ਤੁਸੀਂ ਬੁਢਾਪੇ ਵਿੱਚ ਫਾਈਨੈਂਸ਼ੀਅਲੀ ਫ੍ਰੀ ਰਹਿ ਰਹੇ ਹੋਵੋ, ਤਾਂ ਇਸ ਲਈ ਤੁਹਾਨੂੰ 20s ਦੀ ਉਮਰ ਵਿੱਚ ਹੀ ਆਪਣੀ ਰਿਟਾਇਰਮੈਂਟ ਪਲੈਨਿੰਗ ਸ਼ੁਰੂ ਕਰ ਦੇਣੀ ਚਾਹੀਦੀ ਹੈ।
ਤੀਸਰੀ ਮਿਸਟੇਕ ਹੈ ਨਾਟ ਸੈਟਿੰਗ ਫਾਈਨੈਂਸ਼ੀਅਲ ਗੋਲਸ। ਕਿਸੇ ਨੇ ਸਹੀ ਹੀ ਕਿਹਾ ਹੈ ਕਿ ਜ਼ਿੰਦਗੀ ਵਿੱਚ ਜੇ ਕੋਈ ਗੋਲ ਨਾ ਹੋਵੇ ਤਾਂ ਤੁਸੀਂ ਕੁਝ ਵੀ ਹਾਸਲ ਨਹੀਂ ਕਰ ਸਕਦੇ। ਬਿਲਕੁਲ ਇਸੇ ਤਰ੍ਹਾਂ ਫਾਈਨੈਂਸ਼ੀਅਲ ਗੋਲਸ ਸੈੱਟ ਕੀਤੇ ਬਗੈਰ ਫਾਈਨੈਂਸ਼ੀਅਲ ਸਟੇਬਿਲਿਟੀ ਅਚੀਵ ਕਰਨਾ ਇੰਪੋਸੀਬਲ ਹੈ। ਇਸ ਲਈ ਨਾਰਮਲ ਲਾਈਫ ਅਤੇ ਫਾਈਨੈਂਸ਼ੀਅਲ ਲਾਈਫ ਲਈ ਗੋਲ ਸੈੱਟ ਕਰਨਾ ਜ਼ਰੂਰੀ ਹੈ। ਤੁਸੀਂ ਆਪਣਾ ਕੋਈ ਨਾ ਕੋਈ ਟਾਰਗੇਟ ਜ਼ਰੂਰ ਬਣਾਓ। ਆਪਣੀ 20s ਦੀ ਉਮਰ ਵਿੱਚ ਲੋਕ ਸਭ ਤੋਂ ਵੱਡੀ ਗਲਤੀ ਇਹੀ ਕਰਦੇ ਹਨ ਕਿ ਉਹਨਾਂ ਦੀ ਲਾਈਫ ਵਿੱਚ ਕੋਈ ਗੋਲ ਹੀ ਨਹੀਂ ਹੁੰਦਾ, ਨਾ ਕੋਈ ਫਾਈਨੈਂਸ਼ੀਅਲ ਗੋਲ, ਨਾ ਕੋਈ ਹੈਲਥ ਗੋਲ ਅਤੇ ਨਾ ਹੀ ਕੋਈ ਰਿਲੇਸ਼ਨਸ਼ਿਪ ਗੋਲ। ਅੱਜ ਜੇ ਤੁਸੀਂ ਕੋਈ ਫਾਈਨੈਂਸ਼ੀਅਲ ਗੋਲ ਨਹੀਂ ਬਣਾਓਗੇ, ਫਿਰ ਨਾ ਤਾਂ ਤੁਸੀਂ ਸੇਵਿੰਗ ਕਰ ਪਾਓਗੇ ਅਤੇ ਨਾ ਹੀ ਆਪਣੇ ਪੈਸਿਆਂ ਨੂੰ ਮੈਨੇਜ ਕਰ ਸਕੋਗੇ। ਇਸ ਦਾ ਨਤੀਜਾ ਇਹ ਹੋਵੇਗਾ ਕਿ ਤੁਸੀਂ ਓਵਰ ਸਪੈਂਡਿੰਗ ਕਰੋਗੇ ਅਤੇ ਆਮਦਨੀ ਅਠੰਨੀ ਅਤੇ ਖਰਚਾ ਰੁਪਿਆ ਵਾਲੀ ਕਹਾਣੀ ਬਣ ਜਾਏਗੀ। ਜਦੋਂ ਫਿਊਚਰ ਵਿੱਚ ਤੁਹਾਨੂੰ ਪੈਸੇ ਦੀ ਜ਼ਰੂਰਤ ਹੋਵੇਗੀ ਤਾਂ ਤੁਹਾਡੇ ਕੋਲ ਮਜਬੂਰੀ ਦੇ ਇਲਾਵਾ ਕੁਝ ਹੋਰ ਨਹੀਂ ਹੋਵੇਗਾ ਅਤੇ ਤੁਹਾਨੂੰ ਆਰਾਮ ਕਰਨ ਦੀ ਉਮਰ ਵਿੱਚ ਵੀ ਕੰਮ ਕਰਨਾ ਪਵੇਗਾ, ਜਿਸ ਉਮਰ ਵਿੱਚ ਹੱਡੀਆਂ ਜਵਾਬ ਦੇ ਜਾਂਦੀਆਂ ਹਨ। ਇਸ ਕੰਡੀਸ਼ਨ ਵਿੱਚ ਹੋ ਸਕਦਾ ਹੈ ਕਿ ਤੁਸੀਂ ਭਾਰੀ ਵਿਆਜ ਦਰ ਤੇ ਲੋਨ ਲੈ ਲਓ, ਪਰ ਜੇ ਇੱਕ ਵਾਰ ਤੁਸੀਂ ਲੋਨ ਲੈ ਲਿਆ ਤਾਂ ਸਾਰੀ ਜ਼ਿੰਦਗੀ ਤੁਸੀਂ ਇਸ ਟਰੈਪ ਵਿੱਚ ਫਸੇ ਰਹਿ ਜਾਓਗੇ, ਜਿਸ ਵਿੱਚੋਂ ਬਾਹਰ ਨਿਕਲਣਾ ਬਹੁਤ ਮੁਸ਼ਕਲ ਹੁੰਦਾ ਹੈ। ਇਸ ਲਈ ਜ਼ਰੂਰੀ ਹੈ ਕਿ ਤੁਸੀਂ ਆਪਣੇ ਗੋਲਸ ਪਹਿਲਾਂ ਹੀ ਸੈੱਟ ਕਰ ਲਵੋ, ਫਿਰ ਭਾਵੇਂ ਉਹ ਲੌਂਗ ਟਰਮ ਹੋਣ ਜਾਂ ਫਿਰ ਸ਼ਾਰਟ ਟਰਮ ਗੋਲਸ। ਅੱਜ ਹੀ ਕਾਪੀ ਪੈਨ ਲਓ ਅਤੇ ਆਪਣੇ ਗੋਲਸ ਲਿਖਣਾ ਸ਼ੁਰੂ ਕਰ ਦਿਓ। ਤੁਸੀਂ ਕਮੈਂਟ ਬਾਕਸ ਵਿੱਚ ਮੈਨੂੰ ਜ਼ਰੂਰ ਦੱਸਣਾ ਹੈ ਕਿ ਤੁਹਾਡੇ ਕੀ ਕੀ ਗੋਲ ਹਨ ਅਤੇ ਤੁਸੀਂ ਕੀ ਅਚੀਵ ਕਰਨਾ ਚਾਹੁੰਦੇ ਹੋ। ਇਸ ਦੇ ਨਾਲ ਹੀ ਆਪਣੇ ਗੋਲਸ ਨੂੰ ਪੂਰਾ ਕਰਨ ਲਈ ਅੱਜ ਤੋਂ ਹੀ ਸੇਵਿੰਗਸ ਕਰਨਾ ਸ਼ੁਰੂ ਕਰ ਦਿਓ। ਚੌਥੀ ਮਿਸਟੇਕ ਹੈ ਨਾਟ ਇਨਵੈਸਟਿੰਗ ਇਨ ਐਸੈਟਸ। ਦੋਸਤੋ, ਜਦੋਂ ਬੰਦਾ 20s ਦੀ ਉਮਰ ਵਿੱਚ ਹੁੰਦਾ ਹੈ ਤਾਂ ਉਸ ਨੂੰ ਲਗਜ਼ਰੀ ਚੀਜ਼ਾਂ ਤੇ ਪੈਸਾ ਉਡਾਉਣਾ ਬਹੁਤ ਚੰਗਾ ਲੱਗਦਾ ਹੈ, ਜਿਵੇਂ ਮਹਿੰਗੀ ਕਾਰ, ਬ੍ਰਾਂਡਡ ਕੱਪੜੇ, ਮਹਿੰਗਾ ਖਾਣਾ ਅਤੇ ਮਹਿੰਗਾ ਫੋਨ। ਪਰ ਯਾਦ ਰੱਖੋ, ਇਹ ਲਗਜ਼ਰੀ ਚੀਜ਼ਾਂ ਸਿਰਫ ਕੁਝ ਹੀ ਸਮੇਂ ਲਈ ਤੁਹਾਨੂੰ ਆਰਾਮ ਅਤੇ ਸੁੱਖ ਦੇ ਸਕਦੀਆਂ ਹਨ ਅਤੇ ਆਉਣ ਵਾਲੇ ਸਮੇਂ ਵਿੱਚ ਇਹ ਚੀਜ਼ਾਂ ਤੁਹਾਨੂੰ ਇੱਕ ਵੱਡੇ ਫਾਈਨੈਂਸ਼ੀਅਲ ਬਰਡਨ ਵਿੱਚ ਪਾ ਦਿੰਦੀਆਂ ਨੇ। ਮੰਨ ਲਓ ਤੁਸੀਂ ਇੱਕ ਕਾਰ ਖਰੀਦਦੇ ਹੋ, ਜਿਸ ਦੀ ਡਾਊਨ ਪੇਮੈਂਟ ਤੁਸੀਂ ਆਪਣੀ ਸੇਵਿੰਗਸ ਤੋਂ ਕਰਦੇ ਹੋ ਅਤੇ ਬਾਕੀ ਪੇਮੈਂਟ ਵਾਸਤੇ ਤੁਸੀਂ ਬੈਂਕ ਤੋਂ ਲੋਨ ਲੈ ਲੈਂਦੇ ਹੋ। ਗੱਡੀ ਘਰ ਆਉਣ ਤੋਂ ਬਾਅਦ ਤੁਸੀਂ ਲਗਜ਼ਰੀ ਤਾਂ ਫੀਲ ਕਰੋਗੇ, ਪਰ ਇਸ ਲਗਜ਼ਰੀ ਦਾ ਭਾਰ ਚੁੱਕਣ ਲਈ ਤੁਹਾਨੂੰ ਹਰ ਮਹੀਨੇ ਬੈਂਕ ਤੋਂ ਵੱਡੀ ਕਿਸ਼ਤ ਭਰਨੀ ਪਵੇਗੀ। ਗੱਡੀ ਦੀ ਮੇਨਟੇਨੈਂਸ ਅਤੇ ਪੈਟਰੋਲ ਦਾ ਖਰਚਾ ਵੱਖਰਾ। ਇਸ ਤੋਂ ਇਲਾਵਾ ਗੱਡੀ ਦੀ ਇੰਸ਼ੋਰੈਂਸ ਵੀ ਬਹੁਤ ਮਹਿੰਗੀ ਹੁੰਦੀ ਹੈ। ਥੋੜ੍ਹੇ ਸ਼ਬਦਾਂ ਵਿੱਚ ਕਹਿਣ ਦਾ ਭਾਵ, ਇਸ ਗੱਡੀ ਨੂੰ ਰੱਖਣ ਵਾਸਤੇ ਤੁਹਾਨੂੰ ਹਮੇਸ਼ਾ ਆਪਣੀ ਜੇਬ ਖਾਲੀ ਕਰਨੀ ਪਵੇਗੀ। ਦੂਜੇ ਪਾਸੇ ਜੇ ਤੁਸੀਂ ਆਪਣੀ ਸੇਵਿੰਗਸ ਨੂੰ ਐਸੈਟਸ ਵਿੱਚ ਇਨਵੈਸਟ ਕਰਦੇ ਹੋ ਤਾਂ ਇਹ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਪਰਮਾਨੈਂਟ ਇਨਕਮ ਕਮਾ ਕੇ ਦੇਣਗੇ, ਜੋ ਕਿ ਤੁਹਾਡੀ ਲਾਈਫ ਵਿੱਚ ਫਾਈਨੈਂਸ਼ੀਅਲ ਫਰੀਡਮ ਲਿਆਵੇਗਾ। ਆਓ ਇਸ ਨੂੰ ਐਗਜ਼ਾਮਪਲ ਨਾਲ ਸਮਝਦੇ ਹਾਂ। ਮੰਨ ਲਓ ਦਿਲਰਾਜ ਇੱਕ ਚਾਰ ਮੰਜ਼ਿਲਾ ਘਰ ਬਣਾਉਂਦਾ ਹੈ ਅਤੇ ਉਸ ਨੂੰ ਰੈਂਟ ਤੇ ਦੇ ਦਿੰਦਾ ਹੈ। ਹੁਣ ਦਿਲਰਾਜ ਨੂੰ ਹਰ ਮਹੀਨੇ ਉਸ ਚਾਰ ਮੰਜ਼ਿਲਾ ਘਰ ਤੋਂ ਫਿਕਸਡ ਇਨਕਮ ਆਉਂਦੀ ਰਹੇਗੀ, ਜੋ ਆਉਣ ਵਾਲੇ ਸਮੇਂ ਵਿੱਚ ਵਧਣੀ ਹੀ ਵਧਣੀ ਹੈ। ਇਹ ਉਸ ਦੀ ਇੱਕ ਇਨਵੈਸਟਮੈਂਟ ਹੈ ਜੋ ਉਸ ਦੀ ਲਾਈਫ ਵਿੱਚ ਫਾਈਨੈਂਸ਼ੀਅਲ ਸਟੇਬਿਲਿਟੀ ਲਿਆਵੇਗੀ। ਦੋਸਤੋ, ਇਹਨਾਂ ਐਸੈਟਸ ਅਤੇ ਲਗਜ਼ਰੀ ਵਿੱਚ ਇਹੀ ਫਰਕ ਹੈ। ਲਗਜ਼ਰੀ ਚੀਜ਼ਾਂ ਆਪਣੇ ਨਾਲ ਫਾਈਨੈਂਸ਼ੀਅਲ ਬਰਡਨ ਲਿਆਉਂਦੀਆਂ ਨੇ, ਪਰ ਐਸੈਟਸ ਫਾਈਨੈਂਸ਼ੀਅਲ ਸਟੇਬਿਲਿਟੀ ਲਿਆਉਂਦੇ ਨੇ। ਹੁਣ ਇਹ ਡਿਸੀਜਨ ਸਿਰਫ ਤੁਹਾਡਾ ਹੈ ਕਿ ਤੁਸੀਂ ਕਿਸ ਵਿੱਚ ਇਨਵੈਸਟ ਕਰਨਾ ਹੈ, ਲਗਜ਼ਰੀ ਜਾਂ ਫਿਰ ਐਸੈਟਸ।
ਪੰਜਵੀਂ ਮਿਸਟੇਕ ਹੈ ਲੋਨ। ਲੋਨ ਇੱਕ ਅਜਿਹਾ ਟਰੈਪ ਹੈ ਜੋ ਸ਼ਾਰਟ ਟਰਮ ਵਿੱਚ ਤਾਂ ਸਾਡੀ ਪ੍ਰੋਬਲਮ ਨੂੰ ਸੋਲਵ ਕਰ ਦਿੰਦਾ ਹੈ, ਪਰ ਲੌਂਗ ਟਰਮ ਵਿੱਚ ਸਾਡੀ ਲਾਈਫ ਵਿੱਚ ਫਾਈਨੈਂਸ਼ੀਅਲ ਬਰਡਨ ਬਣ ਜਾਂਦਾ ਹੈ। ਅਕਸਰ ਤੁਸੀਂ ਆਪਣੀ ਪੜ੍ਹਾਈ, ਵਿਆਹ, ਘਰ ਜਾਂ ਗੱਡੀ ਵਾਸਤੇ ਲੋਨ ਲੈਂਦੇ ਹੋ, ਪਰ ਇਸ ਕਰਜ਼ੇ ਨੂੰ ਚੁਕਾਉਂਦੇ ਚੁਕਾਉਂਦੇ ਤੁਹਾਡੀ ਪੂਰੀ ਜ਼ਿੰਦਗੀ ਨਿਕਲ ਜਾਂਦੀ ਹੈ। ਇਸ ਹਾਲਤ ਵਿੱਚ ਆਪਣੇ ਫਿਊਚਰ ਨੂੰ ਪਲਾਨ ਕਰਨਾ ਤਾਂ ਦੂਰ ਦੀ ਗੱਲ, ਆਪਣੇ ਪ੍ਰੈਜ਼ੈਂਟ ਨੂੰ ਹੀ ਫਾਈਨੈਂਸ਼ੀਅਲ ਸਟੇਬਲ ਨਹੀਂ ਰੱਖ ਪਾਉਂਦੇ। ਇਸ ਲਈ ਕੋਸ਼ਿਸ਼ ਕਰੋ ਕਿ ਆਪਣੇ ਆਪ ਨੂੰ ਅਜਿਹੀ ਸਥਿਤੀ ਵਿੱਚ ਆਉਣ ਹੀ ਨਾ ਦਿਓ ਕਿ ਤੁਹਾਨੂੰ ਕਦੀ ਲੋਨ ਲੈਣ ਦੀ ਜ਼ਰੂਰਤ ਪੈ ਜਾਵੇ। ਜੇ ਤੁਸੀਂ ਪਹਿਲਾਂ ਹੀ ਕੋਈ ਲੋਨ ਲੈ ਚੁੱਕੇ ਹੋ ਤਾਂ ਕੋਸ਼ਿਸ਼ ਕਰੋ ਕਿ ਜਲਦੀ ਤੋਂ ਜਲਦੀ ਇਸ ਟਰੈਪ ਵਿੱਚੋਂ ਬਾਹਰ ਨਿਕਲੋ, ਤਾਂ ਜੋ ਤੁਸੀਂ ਫਿਊਚਰ ਵਾਸਤੇ ਕੋਈ ਫਾਈਨੈਂਸ਼ੀਅਲ ਪਲੈਨਿੰਗ ਕਰ ਸਕੋ। ਦੋਸਤੋ, ਇਹ ਸਨ ਉਹ ਪੰਜ ਗਲਤੀਆਂ ਜੋ ਤੁਹਾਨੂੰ ਹਰ ਹਾਲ ਵਿੱਚ ਆਪਣੇ 20s ਵਿੱਚ ਅਵੋਇਡ ਕਰਨੀਆਂ ਚਾਹੀਦੀਆਂ ਹਨ, ਤਾਂ ਜੋ ਤੁਸੀਂ ਫਿਊਚਰ ਵਿੱਚ ਫਾਈਨੈਂਸ਼ੀਅਲ ਫਰੀਡਮ ਅਚੀਵ ਕਰ ਸਕੋ ਅਤੇ ਇੱਕ ਖੁਸ਼ਹਾਲ ਜ਼ਿੰਦਗੀ ਜੀ ਸਕੋ। ਆਓ ਹੁਣ ਗੱਲ ਕਰਦੇ ਹਾਂ ਕੁਝ ਫਾਈਨੈਂਸ਼ੀਅਲ ਟਿਪਸ ਬਾਰੇ, ਜਿਸ ਬਾਰੇ ਮੈਂ ਤੁਹਾਨੂੰ ਇਸ ਐਪੀਸੋਡ ਦੇ ਸ਼ੁਰੂ ਵਿੱਚ ਕਿਹਾ ਸੀ, ਜੋ ਤੁਹਾਨੂੰ ਫਾਈਨੈਂਸ਼ੀਅਲ ਫਰੀਡਮ ਵੱਲ ਲੈ ਜਾਣਗੀਆਂ। ਸਭ ਤੋਂ ਪਹਿਲਾ ਹੈ ਆਲਵੇਜ਼ ਟਰੈਕ your finances. ਆਪਣੇ ਪੈਸੇ ਉੱਤੇ ਹਮੇਸ਼ਾ ਨਜ਼ਰ ਰੱਖੋ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਤੁਹਾਡਾ ਪੈਸਾ ਕਿੱਥੇ-ਕਿੱਥੇ ਖਰਚ ਹੋ ਰਿਹਾ ਹੈ ਅਤੇ ਤੁਸੀਂ ਕਿਸ ਜਗ੍ਹਾ ਤੋਂ ਪੈਸੇ ਬਚਾ ਸਕਦੇ ਹੋ, ਕਿਸ ਤਰ੍ਹਾਂ ਆਪਣਾ ਬੈਂਕ ਬੈਲੈਂਸ ਵਧਾ ਸਕਦੇ ਹੋ। ਦੂਸਰਾ ਹੈ ਕ੍ਰੀਏਟ ਐਨ ਐਮਰਜੈਂਸੀ ਫੰਡ। ਤੁਹਾਡੇ ਕੋਲ ਹਮੇਸ਼ਾ ਇੱਕ ਐਮਰਜੈਂਸੀ ਫੰਡ ਹੋਣਾ ਚਾਹੀਦਾ ਹੈ, ਤਾਂ ਕਿ ਐਮਰਜੈਂਸੀ ਸਿਚੁਏਸ਼ਨ ਵਿੱਚ ਤੁਹਾਨੂੰ ਆਪਣੀ ਸੇਵਿੰਗਸ ਵਿੱਚੋਂ ਪੈਸੇ ਨਾ ਕੱਢਣੇ ਪੈਣ। ਤੁਹਾਡੇ ਕੋਲ ਘੱਟ ਤੋਂ ਘੱਟ 6 ਮਹੀਨਿਆਂ ਜੋਗਾ ਐਮਰਜੈਂਸੀ ਫੰਡ ਜ਼ਰੂਰ ਹੋਣਾ ਚਾਹੀਦਾ ਹੈ। Last but not the least, try to save at least 40% of your earnings. ਕਹਿਣ ਦਾ ਮਤਲਬ, ਕਿਸੇ ਵੀ ਤਰ੍ਹਾਂ ਕੋਸ਼ਿਸ਼ ਕਰੋ ਕਿ ਤੁਹਾਡੀ ਤਨਖਾਹ ਦਾ 40% ਹਿੱਸਾ ਫਾਈਨੈਂਸ਼ੀਅਲ ਸਟੇਬਿਲਿਟੀ ਵਾਸਤੇ ਬਚਾਇਆ ਜਾ ਸਕੇ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਹੀ ਤੁਸੀਂ ਆਪਣੇ ਫਿਊਚਰ ਨੂੰ ਫਾਈਨੈਂਸ਼ੀਅਲੀ ਸਿਕਿਉਰ ਕਰ ਸਕਦੇ ਹੋ। ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਕਿਹੜੀਆਂ ਹਨ ਉਹ ਪੰਜ ਗਲਤੀਆਂ ਜਿਨ੍ਹਾਂ ਕਰਕੇ ਲੋਕ ਆਪਣੀ ਜ਼ਿੰਦਗੀ ਅਤੇ ਪੈਸਾ ਬਰਬਾਦ ਕਰ ਲੈਂਦੇ ਹਨ। ਜੇ ਇਹ ਐਪੀਸੋਡ ਚੰਗਾ ਲੱਗਾ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰਨਾ।
ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਜੀ ਅਗਲੇ ਐਪੀਸੋਡ ਵਿੱਚ ਨਵੀਂ ਐਜੂਕੇਸ਼ਨ ਦੇ ਨਾਲ। ਕੈਮਰਾਮੈਨ ਸੰਧੂ ਸਾਹਿਬ ਦੇ ਨਾਲ Investor Panjab, ਅੰਮ੍ਰਿਤਸਰ।